ਇਸ ਅੰਦੋਲਨ ਨੂੰ ਇਸ
ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੀਮਾ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਜੀ ਕੇ ਸਨਮਾਨ में,
बीएसपी मैदान में,
ਡਾਕਟਰ ਅੰਬੇਡਕਰ ਜੀ ਕੇ ਸਨਮਾਨ में,
बीएसपी मैदान में,
ਭੀਮਾ ਤੇਰੀ ਸੋਚ ਤੇ।
ਪਹਿਰਾ ਦੇਂਗੇ ਠੋਕ ਕੇ।
ਸਤਿਕਾਰਯੋਗ ਸਾਥੀਓ, ਕਿਰਪਾ ਕਰਕੇ ਬੇਨਤੀ ਹੈ ਵੀ ਆਪਾਂ ਡਿਸਪਲਿਨ ਬਣਾ ਕੇ ਚੱਲੀਏ। ਜਿੰਨੇ ਵੀ ਸੰਗਠਨ ਜਿਹੜੇ ਇਸ ਧਰਨੇ ਦੇ ਵਿੱਚ ਆਏ ਨੇ, ਉਹਨਾਂ ਦੇ ਪ੍ਰਧਾਨ ਸਾਹਿਬਾਨ ਔਰ ਉਹਨਾਂ ਦੇ ਵਲੰਟੀਅਰਸ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਆਪਾਂ ਲਾਈਨ ਦੇ ਵਿੱਚ ਡਿਸਪਲਿਨ ਬਣਾ ਕੇ ਰੱਖੀਏ, ਕਿਉਂਕਿ ਇਹਦੀ ਤਿਆਰੀ ਵੱਡੇ ਲੈਵਲ ਦੇ ਉੱਤੇ ਬਹੁਜਨ ਸਮਾਜ ਪਾਰਟੀ ਤੇ ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਵਾਲਮੀਕ ਸਭਾਵਾਂ ਤੇ ਅੰਬੇਡਕਰ ਸਭਾਵਾਂ ਉਹਨਾਂ ਨੇ ਰਲ ਕੇ ਕੀਤੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਸਾਰੀਆਂ ਸੰਸਥਾਵਾਂ ਦਾ ਜਿਨ੍ਹਾਂ ਨੇ ਵੱਡੇ ਪੈਮਾਨੇ ਤੇ ਆਪਣੀ ਏਕਤਾ ਦਾ ਸਬੂਤ ਦਿੰਦੇ ਹੋਏ ਬਹੁਜਨ ਸਮਾਜ ਦਾ ਜਿਹੜਾ ਇਕੱਠ ਪ੍ਰਸਤਾਪਿਤ ਕੀਤਾ ਹੈ, ਕਿਉਂਕਿ ਬਹੁਜਨ ਸਮਾਜ ਦਾ ਇਕੱਠ ਉਹ ਲੋਹੇ ਦੀ ਲੱਠ ਹੈ। ਸੋ ਤੁਸੀਂ ਇਸ ਪ੍ਰੋਟੈਸਟ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਨੇ, ਵਾਲਮੀਕ ਸੰਸਥਾਵਾਂ, ਡਾਕਟਰ ਅੰਬੇਡਕਰ ਸਭਾਵਾਂ ਔਰ ਅੰਬੇਡਕਰ ਸੈਨਾ ਮੂਲ ਨਿਵਾਸੀ ਤੇ ਬਹੁਜਨ ਸਮਾਜ ਪਾਰਟੀ ਨੇ ਸਹਿਯੋਗ ਕੀਤਾ, ਅਸੀਂ ਆਪ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਾਬਾ ਸਾਹਿਬ ਅੰਬੇਡਕਰ ਤੁਹਾਡੀ ਸੋਚ ਤੇ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਪ੍ਰਧਾਨ ਜੀ ਯਸ਼ ਵਰਮਾ ਜੀ ਚੇਅਰਮੈਨ ਸਾਹਿਬ, ਉਹਨਾਂ ਦੀ ਵੀ ਸਮੁੱਚੀ ਟੀਮ ਜਿਹੜੀ ਸਾਡੇ ਨਾਲ ਆਈ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਭੀਮਾ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਜੀ ਤੁਹਾਡੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਜੀ ਕੇ ਸਨਮਾਨ में,
बीएसपी मैदान में,
ਡਾਕਟਰ ਅੰਬੇਡਕਰ ਜੀ ਕੇ ਸਨਮਾਨ में,
बीएसपी मैदान में,
डॉक्टर ਅੰਬੇਡਕਰ ਜੀ ਕੇ ਸਨਮਾਨ में। ਭੀਮਾ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਜੀ ਤੁਹਾਡੀ ਸੋਚ ਤੇ, ਡਾਕਟਰ ਅੰਬੇਡਕਰ ਜੀ ਤੁਹਾਡੀ ਸੋਚ ਤੇ, ਡਾਕਟਰ ਅੰਬੇਡਕਰ ਜੀ ਕੇ ਸਨਮਾਨ में, ਡਾਕਟਰ ਅੰਬੇਡਕਰ ਜੀ ਕੇ ਸਨਮਾਨ में।
बीएसपी मैदान में,
ਥੋੜਾ ਪਿੱਛੇ
जो हमसे टकराएगा,
ਪਿੱਛੇ ਰੱਖੋ, ਥੋੜਾ ਪਿੱਛੇ
हमसे टकराएगा।
ਹੌਲੀ।
ਪੰਜਾਬ ਦੇ ਅੰਦਰ ਬਹੁਜਨ ਸਮਾਜ ਦਾ ਜੋ ਰੋਸ ਹੈ, ਉਹ ਸੜਕਾਂ ਤੇ ਨਜ਼ਰ ਆ ਰਿਹਾ, ਕਿਉਂਕਿ ਆਮ ਪਾਰਟੀ ਦੇ ਸਮੇਂ ਤੇ ਪੰਜਾਬ ਦੇ ਅੰਦਰ ਇਹ ਪਹਿਲੀ ਘਟਨਾ ਨਹੀਂ। ਇਸ ਤੋਂ ਪਹਿਲਾਂ ਸਹੀਪੁਰ ਦੇ ਵਿੱਚ ਔਰ ਇਸ ਤੋਂ ਵੀ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਅੰਦਰ ਅਸੀਂ ਦੇਖਦੇ ਹਾਂ ਕਿ ਦਿੜਬਾ ਵਿਧਾਨ ਸਭਾ 'ਚ ਬਾਬਾ ਸਾਹਿਬ ਦਾ ਸਟੈਚੂ ਲਾਉਣ ਤੋਂ ਰੋਕਿਆ ਜਾ ਰਿਹਾ। ਤਾਂ ਮੈਂ ਸਮਝਦਾ ਕਿ ਆਮ ਪਾਰਟੀ ਵੀ ਬੁਲਾ ਕੇ ਬਣਾ ਕੇ ਚੱਲੋ, ਕੋਈ ਦੌੜ ਨਾ ਲਗਾਓ। ਆਪਾਂ ਸਾਰਾ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਲਈ ਇਸ ਧਰਨੇ ਪ੍ਰਦਰਸ਼ਨ 'ਚ ਲਗਾਉਣ ਲਈ ਆਏ ਆ। ਕਿਸੇ ਨੂੰ ਘਰਾਂ ਨੂੰ ਜਾਣ ਦੀ ਜਲਦੀ ਨਹੀਂ ਹੋਣੀ ਚਾਹੀਦੀ। ਆਰਾਮ ਨਾਲ, ਸ਼ਾਂਤੀਪੂਰਵਕ। ਬਹੁਜਨ ਸਮਾਜ ਪਾਰਟੀ ਜਿਸ ਤਰ੍ਹਾਂ ਤੁਹਾਨੂੰ ਦੱਸਦੀ ਹੈ ਕਿ ਬਈ ਆਪਾਂ ਨੇ ਇਸ ਅੰਦੋਲਨ ਨੂੰ ਇਸ
ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਭੀਮਾ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਜੀ ਕੇ ਸਨਮਾਨ में, ਡਾਕਟਰ ਅੰਬੇਡਕਰ ਜੀ ਕੇ ਸਨਮਾਨ में, ਭੀਮਾ ਤੇਰੀ ਸੋਚ ਤੇ।
ਸਤਿਕਾਰਯੋਗ ਸਾਥੀਓ, ਕਿਰਪਾ ਕਰਕੇ ਬੇਨਤੀ ਹੈ ਵੀ ਆਪਾਂ ਡਿਸਪਲਿਨ ਬਣਾ ਕੇ ਚੱਲੀਏ। ਜਿੰਨੇ ਵੀ ਸੰਗਠਨ ਜਿਹੜੇ ਇਸ ਧਰਨੇ ਦੇ ਵਿੱਚ ਆਏ ਨੇ, ਉਹਨਾਂ ਦੇ ਪ੍ਰਧਾਨ ਸਾਹਿਬਾਨ ਔਰ ਉਹਨਾਂ ਦੇ ਵਲੰਟੀਅਰਸ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਆਪਾਂ ਲਾਈਨ ਦੇ ਵਿੱਚ ਡਿਸਪਲਿਨ ਬਣਾ ਕੇ ਰੱਖੀਏ, ਕਿਉਂਕਿ ਇਹਦੀ ਤਿਆਰੀ ਵੱਡੇ ਲੈਵਲ ਦੇ ਉੱਤੇ ਬਹੁਜਨ ਸਮਾਜ ਪਾਰਟੀ ਤੇ ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਵਾਲਮੀਕ ਸਭਾਵਾਂ ਤੇ ਅੰਬੇਡਕਰ ਸਭਾਵਾਂ ਉਹਨਾਂ ਨੇ ਰਲ ਕੇ ਕੀਤੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਸਾਰੀਆਂ ਸੰਸਥਾਵਾਂ ਦਾ, ਜਿਨ੍ਹਾਂ ਨੇ ਵੱਡੇ ਪੈਮਾਨੇ ਤੇ ਆਪਣੀ ਏਕਤਾ ਦਾ ਸਬੂਤ ਦਿੰਦੇ ਹੋਏ ਬਹੁਜਨ ਸਮਾਜ ਦਾ ਜਿਹੜਾ ਇਕੱਠ ਪ੍ਰਸਤਾਵਿਤ ਕੀਤਾ ਹੈ, ਕਿਉਂਕਿ ਬਹੁਜਨ ਸਮਾਜ ਦਾ ਇਕੱਠ ਉਹ ਲੋਹੇ ਦੀ ਲੱਠ ਹੈ। ਸੋ ਤੁਸੀਂ ਇਸ ਪ੍ਰੋਟੈਸਟ ਦੇ ਵਿੱਚ ਜਿੰਨੀਆਂ ਵੀ ਸੰਸਥਾਵਾਂ ਨੇ, ਵਾਲਮੀਕ ਸੰਸਥਾਵਾਂ, ਡਾਕਟਰ ਅੰਬੇਡਕਰ ਸਭਾਵਾਂ ਔਰ ਅੰਬੇਡਕਰ ਸੈਨਾ ਮੂਲ ਨਿਵਾਸੀ ਤੇ ਬਹੁਜਨ ਸਮਾਜ ਪਾਰਟੀ ਨੇ ਸਹਿਯੋਗ ਕੀਤਾ, ਅਸੀਂ ਆਪ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਾਬਾ ਸਾਹਿਬ ਅੰਬੇਡਕਰ ਤੁਹਾਡੀ ਸੋਚ ਤੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਪ੍ਰਧਾਨ ਜੀ ਯਸ਼ ਵਰਮਾ ਜੀ, ਚੇਅਰਮੈਨ ਸਾਹਿਬ, ਉਹਨਾਂ ਦੀ ਵੀ ਸਮੁੱਚੀ ਟੀਮ ਜਿਹੜੀ ਸਾਡੇ ਨਾਲ ਆਈ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਭੀਮਾ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਜੀ ਤੁਹਾਡੀ ਸੋਚ ਤੇ, ਭੀਮਾ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਜੀ ਕੇ ਸਨਮਾਨ में,
बीएसपी मैदान में,
ਡਾਕਟਰ ਅੰਬੇਡਕਰ ਜੀ ਕੇ ਸਨਮਾਨ में,
बीएसपी मैदान में,
डॉक्टर ਅੰਬੇਡਕਰ ਜੀ ਕੇ ਸਨਮਾਨ में,
बीएसपी मैदान में।
ਡਾਕਟਰ ਅੰਬੇਡਕਰ ਜੀ ਕੇ ਭੀਮਾ ਤੇਰੀ ਸੋਚ ਤੇ, ਡਾਕਟਰ ਅੰਬੇਡਕਰ ਜੀ ਤੁਹਾਡੀ ਸੋਚ ਤੇ, ਡਾਕਟਰ ਅੰਬੇਡਕਰ ਜੀ ਤੁਹਾਡੀ ਸੋਚ ਤੇ, ਡਾਕਟਰ ਅੰਬੇਡਕਰ ਜੀ ਕੇ ਸਨਮਾਨ ਮੇਂ, ਡਾਕਟਰ ਅੰਬੇਡਕਰ ਜੀ ਕੇ ਸਨਮਾਨ ਮੇਂ।
ਥੋੜੇ ਪਿੱਛੇ
ਪਿੱਛੇ।